ਜਿੱਥੇ ਸਾਉਣ ਮਹੀਨਾ ਚੜ੍ਹਿਆ ਹੈ, ਸਕੂਲਾਂ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ ਕੀਤੇ ਜਾ ਰਹੇ ਨੇ, ਜਿਹੜੇ ਕਿ ਵਿਰਸਾ, ਪੰਜਾਬੀ ਵਿਰਸਾ ਜਿਹੜਾ ਜਿਹਨੂੰ ਭੁੱਲਦੇ ਜਾ ਰਹੇ ਸੀ ਅਸੀਂ, ਉਹ ਵਿਰਸੇ ਨੂੰ ਅੱਜ ਸਕੂਲਾਂ ਦੇ ਵਿੱਚ ਤਾਜ਼ਾ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਅੱਜ ਗੁਰੂ ਤੇਗ ਬਹਾਦਰ ਸਕੂਲ ਪਾਤੜਾਂ ਵਿਖੇ ਵੀ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਜਿੱਥੇ ਤੀਆਂ ਨੇ ਨੱਚ ਟੱਪ ਕੇ ਆਪਣਾ ਤਿਉਹਾਰ ਨੂੰ ਰੰਗਾ ਰੰਗ ਚਾਰ ਰੌਣਕਾਂ ਲਾਈਆਂ ਹੈ ਔਰ ਉੱਥੇ ਹੀ ਜਿਹੜਾ ਸਕੂਲ ਸਟਾਫ ਔਰ ਜਿਹੜੇ ਹੋਰ ਵੀ ਮੈਨੇਜਮੈਂਟ ਵੱਲੋਂ ਵੀ ਇਹ ਜਿਹੜੇ ਪ੍ਰਬੰਧ ਕੀਤੇ ਗਏ ਸਨ, ਇੱਕ ਸ਼ਲਾਘਾਯੋਗ ਅ, ਕਰਨ ਦੇਖਣ ਨੂੰ ਮਿਲਿਆ ਹੈ, ਕਿਉਂਕਿ ਇਸ ਵਿਰਸੇ ਨੂੰ ਅ, ਹਮੇਸ਼ਾ ਲਈ ਯਾਦਾਂ ਕਰਨ ਯਾਦਾਂ ਤਾਜ਼ੀਆਂ ਕਰਨ ਲਈ ਇਸ ਤਰ੍ਹਾਂ ਬੱਚਿਆਂ ਨੂੰ ਜਦੋਂ ਸਿਖਾਇਆ ਜਾਂਦਾ ਹੈ ਕਿ ਸਾਡੇ ਵਿਰਸੇ ਦੇ ਵਿੱਚ ਕਿੰਨਾ ਕੁਛ, ਕਿਸ ਤਰ੍ਹਾਂ ਦੇ ਸਾਡੇ ਅ, ਪੁਰਾਣੇ ਅ, ਜ- ਜਿਹੜੇ ਸੀਗੇ ਬਜ਼ੁਰਗ ਸੀਗੇ, ਜਿਨ੍ਹਾਂ ਨੇ ਚਾਟੀਆਂ ਦੇ ਵਿੱਚ ਜਿਵੇਂ ਮੱਖਣੀਆਂ ਜਾਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਸੀਗੇ, ਇਹ ਉਲੀਕਿਆ ਗਿਆ ਹੈ। ਉਸੇ ਦੇ ਤਹਿਤ ਹੀ ਅੱਜ ਇਹ ਜਿਹੜਾ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਪ੍ਰੋਗਰਾਮ ਰੰਗਾ ਰੰਗ ਕਰਾਇਆ ਗਿਆ ਹੈ। ਪੁਰਾਣੇ ਵਿਰਸੇ ਨੂੰ ਹਮੇਸ਼ਾ ਯਾਦ ਰੱਖਣ ਲਈ ਬੱਚਿਆਂ ਨੇ ਵੀ ਇਸ ਨੂੰ ਬੜਾ ਖੁਸ਼ੀ ਨਾਲ ਔਰ ਅ, ਜਿਹੜਾ ਕਿ ਪ੍ਰੋਗਰਾਮ ਦੇ ਵਿੱਚ ਚਾਰ
ਚੜ ਜਾਏ ਧਰਤੀ ਤੇ ਚੰਨ ਚੜ ਜਾਏ, ਘੁੰਡ ਮੁਖੜੇ ਤੋਂ ਜਦ ਸਰਕਾਵਾਂ, ਘੁੰਡ ਮੁਖੜੇ ਤੋਂ ਜਦ ਸਰਕਾਵਾਂ, ਚੱਲਾਂ ਵੇ ਮੇਰਾ ਦਿਲ ਕਰਦਾ, ਚੱਲਾਂ ਵੇ ਮੇਰਾ ਦਿਲ ਕਰਦਾ, ਭੈਣ ਮੱਸਿਆ ਦੇ ਮੇਲੇ ਨੂੰ ਜਾਵਾਂ, ਚੱਲਾਂ ਵੇ ਮੇਰਾ ਦਿਲ ਕਰਦਾ। ਕਿ ਕੁੱਕੀ ਸਵਾ ਦੇ ਕੁੱਟਣੀ।
ਤੇ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਤੀਆਂ ਦਾ ਤਿਉਹਾਰ ਇੱਕ ਬੜਾ ਸ- ਸੱਭਿਆਚਾਰਕ ਪ੍ਰੋਗਰਾਮ ਹੈ, ਜਿਹਦੇ ਵਿੱਚ ਕਿ ਪੁਰਾਣੇ ਵਿਰਸੇ ਦੇ ਵਿੱਚ ਸਾਡੇ ਜਦੋਂ ਅ, ਤੀਆਂ ਦਾ ਤਿਉਹਾਰ ਜਦੋਂ ਵਿਆਹੀਆਂ ਨਵੀਆਂ ਜਿਹੜੀਆਂ ਸਵਾਣੀਆਂ ਸੀਗੀਆਂ, ਉਹ ਮਨਾਉਂਦੀਆਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ ਆ ਕੇ, ਜਿਹੜੇ ਸੱਥਾਂ ਦੇ ਵਿੱਚ ਬੈਠ ਕੇ ਆਪਣੀਆਂ ਸਹੇਲੀਆਂ ਨਾਲ ਜਿਹੜੀਆਂ ਖੁਸ਼ੀਆਂ ਅ, ਸਾਂਝੀਆਂ ਕਰਦੀਆਂ ਸੀਗੀਆਂ। ਉਹ ਤੀਆਂ ਦਾ ਤਿਉਹਾਰ ਜਿਹਨੂੰ ਅੱਜ ਤਕਰੀਬਨ ਜਿਹੜਾ ਕਿ ਸਮਾਜ ਅੰਦਰ ਭੁੱਲਦੇ ਜਾ ਰਹੇ ਸਾਰੇ, ਉਹ ਅੱਜ ਇਹ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਜਿਹੜਾ ਕਿ ਦਰਸਾਇਆ ਜਾ ਰਿਹਾ ਸੱਭਿਆਚਾਰਕ ਪ੍ਰੋਗਰਾਮ ਨੂੰ ਤਾਜ਼ੀਆਂ ਯਾਦਾਂ ਕੀਤੀਆਂ ਜਾਂਦੀਆਂ ਹੈ, ਕਿਉਂਕਿ ਸਾਉਣ ਮਹੀਨੇ ਦੇ ਵਿੱਚ ਜਦੋਂ ਤੀਆਂ ਦਾ ਤਿਉਹਾਰ ਹੁੰਦਾ ਹੈ, ਤੀਆਂ ਲੱਗਦੀਆਂ ਹੁੰਦੀਆਂ ਸੀਗੀਆਂ ਔਰ ਇਹ ਰੌਣਕਾਂ ਉਸ ਵਕਤ ਹੁੰਦੀਆਂ ਸੀਗੀਆਂ। ਪਰ ਹੁਣ ਅੱਜ ਕੱਲ੍ਹ ਮੋਬਾਇਲ ਦੇ ਯੁੱਗ ਆਉਣ ਕਰਕੇ ਇੱਥੇ ਜਿਹੜਾ ਕਿ ਬੱਚਿਆਂ ਨੂੰ ਨਹੀਂ ਪਤਾ ਇਸ ਬਾਰੇ। ਅੱਜ ਜਿਹੜਾ ਗੁਰੂ ਤੇਗ ਬਹਾਦਰ ਸਕੂਲ ਦੇ ਵਿਦਿਆਰਥੀਆਂ ਨੇ ਇਹ ਪ੍ਰੋਗਰਾਮ ਰੰਗਾਰੰਗ ਕੀਤਾ ਸੀ, ਪੁੱਛਦੇ ਕਿਸ ਤਰ੍ਹਾਂ ਦਾ ਬੱਚੇ, ਕੀ ਨਾਂ ਤੁਹਾਡਾ ਔਰ ਕਿਹੜੀ ਕਲਾਸ ਦੇ ਸਟੂਡੈਂਟ ਔਰ ਕਿਸ ਤਰ੍ਹਾਂ ਦਾ ਪ੍ਰੋਗਰਾਮ ਲੱਗਿਆ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਅਮਨਪ੍ਰੀਤ ਕੌਰ, ਦਸਵੀਂ ਜੀ ਦੀ ਵਿਦਿਆਰਥਣ ਹਾਂ। ਮੈਂ ਗੁਰੂ ਤੇਗ ਬਹਾਦਰ ਸਕੂਲ ਦੀ ਵਿਦਿਆਰਥਣ ਹਾਂ। ਸਾਡੇ ਸਕੂਲ ਵਿੱਚ ਹਰ ਸਾਲ ਤੀਜ ਦਾ ਤਿਉਹਾਰ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਅਤੇ ਮੈਂ ਇਸ ਦਾ ਧੰਨਵਾਦ ਸਾਰਾ ਪ੍ਰਿੰਸੀਪਲ ਮੈਮ ਗੁਰਪ੍ਰੀਤ ਮੈਮ ਨੂੰ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਪੜ੍ਹਾਈ ਦੇ ਨਾਲ ਨਾਲ ਸਾਡੇ ਵਿਰਾਸਤ ਨੂੰ ਵੀ ਸਾਂਭ ਕੇ ਰੱਖਿਆ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮੋਬਾਇਲ ਦੇ ਵਿੱਚ ਹੀ ਬੱਚੇ ਵੜ ਕੇ ਰਹਿ ਜਾਂਦੇ ਹਨ, ਪਰ ਨਹੀਂ, ਇੱਥੇ ਇੱਦਾਂ ਦਾ ਨਹੀਂ। ਇੱਥੇ ਪੜ੍ਹਾਈ ਦੇ ਨਾਲ ਨਾਲ ਪੰਜਾਬੀ ਦੇ ਵਿਰਸੇ ਨੂੰ ਵੀ ਬਹੁਤ ਹੀ ਤਰੀਕੇ ਨਾਲ ਸਾਂਭਿਆ ਜਾਂਦਾ ਹੈ। ਸਾਡੇ ਪ੍ਰਿੰਸੀਪਲ ਮੈਮ ਸਾਨੂੰ ਇਹ ਸਭ ਕੁਝ ਬਹੁਤ ਹੀ ਤਰੀਕੇ ਨਾਲ ਸਿਖਾਉਂਦੇ ਹਨ ਕਿ ਸਾਡਾ ਪੰਜਾਬੀ ਵਿਰਸਾ ਹੀ ਸਾਡੀ ਅਸਲੀ ਅਮੀਰੀ ਹੈ ਅਤੇ ਉਸਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ ਸਾਨੂੰ। ਸੋ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਸਾਡੇ ਇੱਥੇ।
ਜਿਵੇਂ ਕਿ ਪੁਰਾਣੇ ਵਿਰਸੇ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ, ਇਸੇ ਤਰ੍ਹਾਂ ਹੀ ਇਹ ਸਕੂਲ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਗਿਆ ਹੈ। ਔਰ ਅਸੀਂ ਪ੍ਰਿੰਸੀਪਲ ਜਿਹੜੇ ਨੇ ਇਸ ਸਕੂਲ ਦੇ, ਉਹਨਾਂ ਦਾ ਵੀ ਇੱਕ ਵੱਡਾ ਯੋਗਦਾਨ ਹੈ। ਕਹਿੰਦੇ ਜਦੋਂ ਗੁਰੂ ਹੀ ਇਸ ਦੀ ਸਿੱਖਿਆ ਦਿੰਦਾ, ਕਿਉਂਕਿ ਵਿੱਦਿਆ ਦੇ ਨਾਲ ਨਾਲ ਇਸ ਤਰ੍ਹਾਂ ਹੀ ਸਿੱਖਿਆ ਦੇਣੀ ਪੁਰਾਣੇ ਸੱਭਿਆਚਾਰ ਨੂੰ ਸਾਂਭਣ ਦੀ। ਔਰ ਮੈਡਮ ਸਤਿ ਸ਼੍ਰੀ ਅਕਾਲ, ਕਿੱਦਾਂ ਕੁ ਯੋਗਦਾਨ ਤੁਹਾਡਾ ਮੈਨੇਜਮੈਂਟ ਦਾ ਵੀ ਔਰ ਸਟਾਫ ਦਾ ਵੀ, ਜਿਹੜੀਆਂ ਕਿਸ ਤਰ੍ਹਾਂ ਤਿਆਰੀਆਂ ਕਰਾਈਆਂ ਗਈਆਂ ਸੀ ਅੱਜ ਇਹ ਪ੍ਰੋਗਰਾਮ ਦੇ ਵਿੱਚ ਬੱਚੀਆਂ ਔਰ ਕਾਫੀ ਜ਼ਿਆਦਾ ਜਿਹੜਾ ਸਾਉਣ ਦੀਆਂ ਤੀਆਂ ਵਾਲਾ ਤਿਉਹਾਰ ਮਨਾ ਰਹੇ ਹੋ, ਬੜੇ ਰੌਣਕ ਲਾਈ ਹੋਈ ਹੈ, ਅਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਸੀ?
ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਸਾਡੇ ਅੱਜ ਬੱਚੇ ਬੜੇ ਉਤਸ਼ਾਹ ਨਾਲ ਆਪਣੇ ਪੰਜਾਬੀ ਵਿਰਸੇ ਨੂੰ, ਆਪਣੇ ਰਵਾਇਤ ਨੂੰ, ਆਪਣੇ ਮੂਲਾਂ ਨੂੰ ਪੇਸ਼ ਕਰ ਰਹੇ ਹਨ। ਅਸੀਂ ਅੱਜ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਤੀਆਂ ਧੀਆਂ ਦਾ ਤਿਉਹਾਰ ਹੈ, ਪਰ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਕਿ ਨਰਸਰੀ ਤੋਂ ਲੈ ਕੇ ਫਿਫਥ ਤੱਕ ਅਸੀਂ ਹਰ ਇੱਕ ਬੱਚੇ ਨੂੰ ਸਟੇਜ 'ਤੇ ਚੜ੍ਹਾਈਏ, ਕਿ ਐਕੈਡੈਮਿਕਸ ਦੇ ਨਾਲ ਕੋ ਕਰਿਕੂਲਰ ਐਕਟੀਵਿਟੀਜ਼ ਵੀ ਬਹੁਤ ਇੰਪੋਰਟੈਂਟ ਨੇ। ਬੱਚਿਆਂ ਦਾ ਸਟੇਜ ਫੇਅਰ ਕੱਢਣ ਲਈ ਅੱਜ ਅਸੀਂ ਹਰ ਇੱਕ ਬੱਚੇ ਨੂੰ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਤੱਕ ਹਰ ਇੱਕ ਬੱਚੇ ਨੂੰ ਪਾਰਟੀਸਪੇਟ ਕਰਾਇਆ ਔਰ sixth onwards, six to twelfth only ਸਾਡੀਆਂ ਗਰਲਸ ਨੇ ਪਾਰਟੀਸਪੇਟ ਕੀਤਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਤੀਆਂ ਧੀਆਂ ਦਾ ਤਿਉਹਾਰ ਹੁੰਦਾ ਹੈ। ਅੱਜ ਬੱਚੇ ਸਾਡੇ, ਜਿਵੇਂ ਤੁਸੀਂ ਦੇਖਿਆ ਹੈ ਕਿ ਬੱਚੇ ਅੱਜ ਬੜੇ ਉਤਸ਼ਾਹਿਤ ਨੇ, ਬੜੇ ਐਨਰਜੈਟਿਕ ਹੋ ਕੇ ਅੱਜ ਪਰਫੋਰਮੈਂਸ ਕਰ ਰਹੇ ਨੇ ਔਰ ਬੱਚੇ ਸਾਡੇ ਨੇ ਬਹੁਤ ਮਿਹਨਤ ਕੀਤੀ ਹੈ। ਦੋ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਇੰਨੀ ਅੱਛੀਆਂ ਪਰਫੋਰਮੈਂਸਿਸ ਪ੍ਰਿਪੇਅਰ ਕੀਤੀਆਂ ਨੇ। ਇਹਦੇ ਲਈ ਮੈਂ ਆਪਣੀ ਸਕੂਲ ਮੈਨੇਜਮੈਂਟ ਦਾ, ਆਪਣੇ ਚੇਅਰਮੈਨ ਸਰਦਾਰ ਸੁਖਜੀਤ ਸਿੰਘ ਜੀ ਦਾ, ਜਿਨ੍ਹਾਂ ਸਾਨੂੰ ਬੜਾ ਐਪਰੀਸ਼ੀਏਟ ਕਰਦੇ ਨੇ, ਹਰ ਇੱਕ ਗੱਲ 'ਤੇ ਸਾਨੂੰ ਸਪੋਰਟ ਕਰਦੇ ਨੇ, ਔਰ ਜਿਨ ਅਸੀਂ ਅੱਜ ਬੱਚਿਆਂ ਨੂੰ ਨਾਲ ਨਾਲ ਰਿਫਰੈਸ਼ਮੈਂਟ ਵੀ ਦੇ ਰਹੇ ਹਾਂ ਔਰ ਆਪਣੇ ਪੰਜਾਬੀ ਵਿਰਸੇ ਨਾਲ ਵੀ ਉਹਨਾਂ ਨੂੰ ਦੱਸ ਰਹੇ ਹਾਂ ਕਿ ਚਰਖੇ, ਪੀਂਘਾਂ, ਇਹ ਚੀਜ਼ਾਂ ਕੀ ਹੁੰਦੀਆਂ ਨੇ, ਚਾਟੀਆਂ, ਮਧਾਣੀਆਂ, ਇਹਨਾਂ ਨਾਲ ਵੀ ਬੱਚਿਆਂ ਨੂੰ ਅਸੀਂ ਐਜੂਕੇ ਐਜੂਕੇਟ ਕੀਤਾ ਕਿ ਬੱਚੇ ਆਪਣੇ।
ਹੱਥ 'ਤੇ ਮਹਿੰਦੀ ਲੱਗੀ ਹੋਈ ਆ, ਕਿਉਂਕਿ ਦੇਖ ਕੇ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਕਿ ਲੰਮ ਕਾਫੀ ਤਿਆਰੀਆਂ ਕਰਨ ਦੇ ਸਮਾਂ ਲੱਗਾ ਹੋਊਗਾ, ਔਰ ਜਿੱਥੇ ਅੱਜ ਕੱਲ੍ਹ ਦੇ ਇਸ ਤਰ੍ਹਾਂ ਦੇ ਟੈਨਸ਼ਨ ਦੇ ਯੁੱਗ ਦੇ ਵਿੱਚ ਇਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ, ਪੜ੍ਹਾਈ ਦੇ ਨਾਲ ਨਾਲ ਕਿਸ ਤਰ੍ਹਾਂ ਬੱਚੇ ਮਹਿਸੂਸ ਕਰ ਰਹੇ ਨੇ?
ਦੇਖੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਐਕੈਡੈਮਿਕਸ ਦੇ ਨਾਲ ਕੋ ਕਰਿਕੂਲਰ ਐਕਟੀਵਿਟੀਜ਼ ਵੀ ਜ਼ਰੂਰੀ ਨੇ। ਬੱਚੇ ਦੀ ਅਸੀਂ ਬੱਚੇ ਦੀ ਓਵਰਆਲ ਡਿਵੈਲਪਮੈਂਟ 'ਤੇ ਧਿਆਨ ਦਿੰਦੇ ਹਾਂ ਔਰ ਤਾਂ ਹੀ ਅਸੀਂ ਅੱਜ ਹਰ ਇੱਕ ਬੱਚਿਆਂ ਨੂੰ, ਦੇਖੋ, ਅਸੀਂ ਹਰ ਓਕੇਜ਼ਨ ਸੈਲੀਬ੍ਰੇਟ ਕਰਦੇ ਹਾਂ ਆਪਣੇ ਸਕੂਲ 'ਚ। ਤਾਂ ਹੀ ਹੁਣ ਅਸੀਂ ਸਾਉਣ ਦੇ ਮਹੀਨੇ 'ਚ ਤੀਆਂ ਦੇ ਤਿਉਹਾਰ ਨੂੰ ਦੇਖਦੇ ਹੋਏ ਆਪਣੇ ਬੱਚਿਆਂ ਨੂੰ ਤੀਆਂ ਤੀਆਂ ਸੈਲੀਬ੍ਰੇਟ ਕੀਤੀਆਂ ਨੇ ਇਸ ਵਾਰ ਅਸੀਂ।
ਇਸ ਤਰ੍ਹਾਂ ਦੇ ਤਿਉਹਾਰ ਮਨਾਉਣ ਵਾਸਤੇ ਅੱਗੇ ਤੋਂ ਕਿਸ ਤਰ੍ਹਾਂ ਬੱਚਿਆਂ ਨੂੰ ਪ੍ਰੇਰਿਤ ਕਰੋਗੇ?
ਅਸੀਂ ਤਾਂ ਇਹੀ ਕਹਿਣਾ ਹੈ ਕਿ ਹਰ ਇੱਕ ਹਰ ਸਾਲ ਅਸੀਂ ਵੀ ਮਨਾਉਂਦੇ ਹਾਂ ਔਰ ਸਾਰਿਆਂ ਨੂੰ ਮਨਾਉਣੇ ਚਾਹੀਦੇ ਨੇ। ਬੱਚਿਆਂ ਨੂੰ ਆਪਣੇ ਪੰਜਾਬੀ ਵਿਰਸੇ ਬਾਰੇ, ਕਲਚਰ ਬਾਰੇ ਦੱਸਣਾ ਚਾਹੀਦਾ ਹੈ। ਬੱਚਿਆਂ ਨੂੰ ਆਪਣੇ ਰਿਵਾਜ਼ਾਂ ਨਾਲ, ਮੂਲਾਂ ਨਾਲ ਜੋੜਨਾ ਚਾਹੀਦਾ ਹੈ। Thank you very much.
ਇਹ ਸਨ ਸਾਡੇ ਨਾਲ ਜੁੜੇ ਜਿਹੜੇ ਕਿ ਗੁਰੂ ਤੇਗ ਬਹਾਦਰ ਸਕੂਲ ਦੇ ਪ੍ਰਿੰਸੀਪਲ। ਉਹਨਾਂ ਦੱਸਿਆ ਕਿ ਬੱਚਿਆਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਸੀਗੀਆਂ ਔਰ ਬੱਚਿਆਂ ਨੂੰ ਜਿੱਥੇ ਅਸੀਂ ਵਿੱਦਿਆ ਦੇ ਵਿੱਚ, ਵਿੱਦਿਆ ਦੇ ਮੰਦਰ ਵਿੱਚ ਪੜ੍ਹਾਈ ਕਰਾਉਣ ਦੇ ਨਾਲ ਨਾਲ ਜਦੋਂ ਆਪਣੇ ਵਿਰਸੇ ਨਾਲ ਵੀ ਜੋੜਦੇ ਹਾਂ, ਬੱਚੇ ਵੀ ਪੂਰੇ ਇੱਕ ਆਪਰੇਸ਼ਨ ਜਿਹੜੀ ਭੁੱਲੀ ਜਾ ਰਹੀ ਸੀ, ਉਹਨਾਂ ਦੀਆਂ ਯਾਦਾਂ ਤਾਜ਼ੀਆਂ ਕਰਨ ਵਾਸਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਹਮੇਸ਼ਾ ਕਰਾਉਂਦੇ ਰਹਾਂਗੇ। ਅਸੀਂ ਅੱਗੇ ਜਿਹੜੇ ਸਕੂਲ ਦੇ ਮੈਨੇਜਮੈਂਟ ਡਾਇਰੈਕਟਰ ਨੇ ਸੁਖਜੀਤ ਸਿੰਘ ਹੈਪੀ ਕਾਲੇਕਾ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਇਹ ਤਿਆਰੀਆਂ ਔਰ ਸਟਾਫ ਦਾ ਕਿਸ ਤਰ੍ਹਾਂ ਦਾ ਯੋਗਦਾਨ ਹੁੰਦਾ ਹੈ ਜਿਹੜਾ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਣ ਵਾਸਤੇ ਉਲੀਕਿਆ ਜਾਂਦਾ ਹੈ।
ਆ ਰਿਹਾ ਹਰ ਸਾਲ ਦੀ ਤਰ੍ਹਾਂ ਪੂਰੇ ਸਕੂਲ ਛੋਟੇ ਬੱਚਿਆਂ ਦਾ ਮਨਾਇਆ ਜਾਂਦਾ ਤਾਂ ਕਿ ਬੱਚੇ ਜਿਹੜੇ ਮੋਬਾਇਲੀ ਯੁੱਗ ਤੋਂ ਬਾਹਰ ਨਿਕਲ ਕੇ ਫਿਜ਼ੀਕਲੀ ਐਕਟੀਵਿਟੀ ਵੀ ਕਰ ਲੈਣ, ਆਪਣੇ ਪਹਿਰਾਵਾ, ਡਰੈਸ, ਇਹਨਾਂ ਨੂੰ ਪਤਾ ਲੱਗੇ ਵੀ ਸਾਉਣ ਦੇ ਮਹੀਨੇ ਦੀ ਕੀ ਮਹੱਤਤਾ ਹੈ। ਤਾਂ ਜਿਹੜੀਆਂ ਤੀਆਂ ਦਾ ਤਿਉਹਾਰ ਹੈ, ਤੁਸੀਂ ਦੇਖਿਆ ਹੋਊਗਾ ਵੀ ਸਮਾਜ ਦੀ ਤੀਜੀ ਅੱਖ ਹੈ ਪੱਤਰਕਾਰ, ਅਤੇ ਉਹਦੇ ਮਾਧਿਅਮ ਨਾਲ ਇਹ ਪੂਰੇ ਹੁਣ ਸੰਸਾਰ 'ਚ ਵੀ ਲੋਕ ਬਹੁਤ ਥਾਵਾਂ 'ਤੇ ਤੀਆਂ ਮਨਾਉਣ ਲੱਗ ਗਏ। ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਧੀਆਂ ਨਾਲ ਹੀ ਫਬਦਾ ਹੈ। ਤਾਂ ਨਾਲ ਨਾਲ ਇੱਥੇ ਬੱਚਿਆਂ ਨੂੰ ਪਤਾ ਲੱਗਦਾ ਵੀ ਸਾਡੀ ਇਹ ਕਲਚਰ ਸੀ, ਆਹ ਐਕਟੀਵਿਟੀਆਂ ਸੀ ਪੁਰਾਣੀਆਂ। ਅੱਗੇ ਤੀਆਂ ਜਿਹੜੀਆਂ ਸੀਆਂ ਪਿੱਪਲ ਬੋਹੜਾਂ ਦੀ ਛਾਵੇਂ ਲੱਗਦੀਆਂ ਸੀ। ਪਿਛਲੇ ਵਾਰ ਅਸੀਂ ਦੇਖਿਆ ਕੈਨੇਡਾ 'ਚ ਵੀ ਉੱਥੇ ਬੜਾ ਆਪਣੇ ਪੰਜਾਬੀਆਂ ਨੇ ਅਮੈਰੀਕਾ 'ਚ ਬੜੀਆਂ ਸੋਹਣੀਆਂ ਤੀਆਂ ਮਨਾਉਂਦੇ ਨੇ। ਤਾਂ ਉਹਨੂੰ ਦੇਖਦੇ ਹੋਏ ਜਿਹੜਾ ਸਾਡੇ ਸਕੂਲ ਦਾ ਸਟਾਫ ਹੈ, ਪ੍ਰਿੰਸੀਪਲ ਮੈਮ ਨੇ ਔਰ ਸਾਡੀ ਸਮੂਹ ਸਿਆਣੇ ਬਜ਼ੁਰਗਾਂ ਦੀ ਜਿਹੜੀ ਕਮੇਟੀ ਹੈ, ਉਹਨਾਂ ਨੇ ਦੇਖਦੇ ਹੋਏ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਇਸ ਕਰਕੇ ਵੀ ਨਵੇਂ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਿਆ ਜਾਵੇ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਇਹ ਸੱਭਿਆਚਾਰ ਨਾਲ ਜਿਹੜਾ ਜੁੜੇ ਆ ਅੱਜ ਬੱਚੇ, ਇਹ ਆਉਣ ਵਾਲੇ ਭਵਿੱਖ ਵਿੱਚ ਕਿਸ ਤਰ੍ਹਾਂ ਇਹ ਯਾਦਾਂ ਤਾਜ਼ੀਆਂ ਕਰਨ?
ਆਉਣ ਵਾਲੇ ਤਾਂ ਇਹੀ ਹੈ, ਬੱਚੇ ਆਪਣੀ ਧਰਤੀ ਨਾਲ ਜੁੜਨਗੇ। ਹੁਣ ਬੱਚਿਆਂ ਨੇ ਦੇਖਿਆ ਤੁਸੀਂ ਤਿੰਨ ਚਾਰ ਸਾਲਾਂ 'ਚ ਬਾਹਰੋਂ ਫੇਰ ਵਾਪਸ ਸਾਡੇ ਪੰਜਾਬ ਇੰਡੀਆ ਦਾ ਰੁਝਾਨ ਹੋਇਆ ਬੱਚਿਆਂ ਦਾ, ਵਾਪਸ ਆ ਰਹੇ ਨੇ। ਤਾਂ ਸਾਡੇ ਜਿਹੜਾ ਸਾਡਾ ਜਿਹੜਾ ਕਲਚਰ ਸੀ ਬਹੁਤ ਅਮੀਰ ਸੀ। ਅਸੀਂ ਪਿੱਛੇ ਮੋਬਾਈਲਾਂ 'ਚ ਲੱਗ ਗਏ, ਟੀਵੀਆਂ 'ਤੇ ਲੱਗ ਗਏ, ਤੀਆਂ ਨੂੰ, ਇਹ ਤਿਉਹਾਰਾਂ ਨੂੰ ਮਨਾਉਣੋਂ ਹਟ ਗਏ। ਹੁਣ ਅਸੀਂ ਵਾਪਸ ਸਾਰੇ ਤੁਸੀਂ ਦੇਖੋਗੇ ਦੁਬਾਰਾ ਮਨਾਉਂਦੇ ਨੇ। ਇਹਦੇ ਨਾਲ ਬੱਚਿਆਂ ਨੂੰ ਪਤਾ ਲੱਗਦਾ ਵੀ ਸਾਉਣ ਦੀ ਕੀ ਮਹੱਤਤਾ ਹੈ ਨਾ, ਇਸ ਕਰਕੇ ਮਨਾਇਆ ਜਾਂਦਾ। ਜਿਵੇਂ ਲੋਹੜੀ ਮਨਾਉਂਦੇ ਹਾਂ, ਬੱਚਿਆਂ ਨੂੰ ਲੋਹੜੀ ਬਾਰੇ, ਦੀਵਾਲੀ ਬਾਰੇ, ਠੀਕ ਹੈ, ਆਜ਼ਾਦੀ ਦੇ ਦਿਨ ਮਨਾਏ ਜਾਂਦੇ ਨੇ, ਉਹਨਾਂ ਬਾਰੇ ਪਤਾ ਲੱਗਦਾ। ਉਵੇਂ ਹੀ ਸਾਡੇ ਸਮਾਜ ਦਾ ਔਰ ਸਾਡੇ ਕਲਚਰ ਦਾ ਇੱਕ ਹਿੱਸਾ ਤੀਆਂ। ਮੈਂ।